ਦੈਨਿਕ ਸਵੇਰਾ ਟੀਵੀ ਤੇ ਤੁਹਾਡਾ ਸਵਾਗਤ, ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ Sidhu Moosewala ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਬਾਪੂ ਬਲਕੌਰ ਸਿੰਘ ਤੇ ਚਰਨ ਕੌਰ ਦੇ ਵੱਲੋਂ ਐਸਐਸਪੀ ਦਫ਼ਤਰ ਦੇ ਬਾਹਰ ਬੀਤੇ ਦਿਨੀ ਧਰਨਾ ਦਿੱਤਾ ਗਿਆ ਸੀ। ਕਮਾਈ ਨੂੰ ਲੈ ਕੇ ਇਹ ਲਗਾਤਾਰ ਵਿਵਾਦ ਜਿਹੜਾ ਛਿੜਿਆ ਹੋਇਆ ਹੈ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਇਨਕਮ ਹੈ, ਜਿਹੜੇ ਉਹਦੇ ਚੈਨਲ ਤੋਂ ਆ ਰਹੀ ਹੈ, ਉਹਦਾ ਸਾਨੂੰ ਅਤਾ ਪਤਾ ਨਹੀਂ ਲੱਗ ਪਾ ਰਿਹਾ। ਤੀਹ, ਬੱਤੀ, ਤੇਤੀ ਕਰੋੜ ਰੁਪਏ ਦਾ ਹਵਾਲਾ ਜਿਹੜਾ ਉਹ ਦਿੱਤਾ ਜਾ ਰਿਹਾ ਸੀ, ਜਿਹਦੇ ਵਿੱਚ ਸੁਰਖੀਆਂ ਦੇ ਵਿੱਚ ਨਾਮ Bunty Bains ਦਾ ਸੀਗਾ ਕਿ Bunty Bains ਦੇ ਵੱਲੋਂ ਕੋਈ ਵੀ ਇਨਕਮ ਦੇ ਬਾਰੇ ਦੱਸਿਆ ਨਹੀਂ ਜਾ ਰਿਹਾ, ਕੋਈ ਵੀ ਸਾਨੂੰ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਕਿ ਤੁਹਾਡੇ ਕਿੰਨੇ ਪੈਸੇ ਰਹਿ ਗਏ ਨੇ ਦੇਣ ਵਾਲੇ ਜਾਂ ਕਿੰਨੀ ਇਨਕਮ ਜਿਹੜੀ ਹੈ ਟੋਟਲ ਬਣੀ ਹੈ। ਸੋ ਇਹ ਪੂਰਾ ਮਾਮਲਾ ਜਿਹੜਾ ਬੜੇ ਚਿਰ ਤੋਂ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਸੀ। ਹੁਣ ਥੋੜਾ ਜਿਹਾ ਤੁਹਾਨੂੰ ਡਿਟੇਲ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਚੈਨਲਾਂ ਦਾ ਜਿਹੜਾ ਵੀ ਸਿੱਧੂ ਦਾ ਕੰਟਰੈਕਟ ਸੀਗਾ, ਇਹ ਵਨ ਡਿਜੀਟਲ ਕੰਪਨੀ ਦੇ ਨਾਲ ਸੀ, ਵਨ ਡਿਜੀਟਲ ਮਾਰਕੀਟਿੰਗ ਕੰਪਨੀ ਦੇ ਨਾਲ ਸੀ, ਜਿਹਦਾ ਐਮਡੀ ਹੈ ਸ਼ਬੀਰ ਮੋਮਨ ਔਰ ਉਹਦੇ ਨਾਲ ਕੰਮ ਕਰਦਾ ਹੈ ਗੁਰਪ੍ਰੀਤ ਸਿੰਘ। ਔਰ ਜਿਹੜਾ ਗੁਰਪ੍ਰੀਤ ਸਿੰਘ ਹੈ, ਉਹ ਗੁਰਪ੍ਰੀਤ ਸਿੰਘ Bunty Bains ਦਾ ਦੋਸਤ ਹੈ। ਔਰ ਜਿਹੜੇ ਸਾਰੇ ਪੰਜਾਬ ਦੇ ਲਗਭਗ ਕੰਮ ਜਾਣੇ ਸ਼ੁਰੂ ਹੋਏ, ਇਹ ਗੁਰਪ੍ਰੀਤ ਸਿੰਘ ਦੇ ਥਰੂ ਪਹਿਲਾਂ Bunty Bains ਦਾ ਕੰਮ ਗਿਆ ਤੇ ਉਸ ਤੋਂ ਬਾਅਦ ਸਾਰੇ ਕੰਮ ਜਿਹੜੇ ਹੈ ਉਹ ਵਨ ਡਿਜੀਟਲ ਦੇ ਕੋਲ ਜਾਣੇ ਸ਼ੁਰੂ ਹੋਏ ਥਰੂ ਗੁਰਪ੍ਰੀਤ ਸਿੰਘ ਔਰ ਥਰੂ Bunty Bains, ਕਿਉਂਕਿ ਗੁਰਪ੍ਰੀਤ ਸਿੰਘ ਹੁਣਾਂ ਨੇ ਇਹ ਕੰਪਨੀ ਸ਼ੁਰੂਆਤੀ ਦੌਰ ਦੇ ਵਿੱਚ ਸ਼ੁਰੂ ਕੀਤੀ ਸੀ। ਔਰ ਗੁਰਪ੍ਰੀਤ ਸਿੰਘ ਜਦੋਂ ਕੰਪਨੀ ਉਹਨਾਂ ਨੇ ਸ਼ੁਰੂ ਕੀਤੀ ਤਾਂ ਸ਼ਬੀਰ ਮੋਮਨ ਐਜ਼ ਆ ਇਨਵੈਸਟਰ ਇਸ ਕੰਪਨੀ ਦੇ ਵਿੱਚ ਆਇਆ, ਐਜ਼ ਆ ਇਨਵੈਸਟਰ ਇਸ ਕੰਪਨੀ ਦੇ ਵਿੱਚ ਉਹਨੇ ਜੁਆਇਨ ਕੀਤਾ। ਫਿਰ ਉਸ ਤੋਂ ਬਾਅਦ ਇਹਨਾਂ ਦੇ ਥੋੜੀ ਜਿਹੀ ਆਪਸੀ ਕਲੈਸ਼ ਵਧੇ ਤਾਂ ਜਿਹੜਾ ਗੁਰਪ੍ਰੀਤ ਹੈ ਉਹ ਕੰਪਨੀ ਤੋਂ ਬਾਹਰ ਹੋ ਗਿਆ, ਯਾਨੀ ਕਿ ਐਜ਼ ਆ EMPLOYE ਕੰਮ ਕਰਨ ਲੱਗ ਪਿਆ ਔਰ ਸਿੱਧੇ ਤੌਰ ਤੇ ਐਮਡੀ ਦੇ ਵਜੋਂ ਸ਼ਬੀਰ ਮੋਮਨ ਕੰਮ ਕਰਨ ਲੱਗ ਪਿਆ ਵਨ ਡਿਜੀਟਲ ਦੇ ਵਿੱਚ। ਯਾਨੀ ਕਿ ਸ਼ੁਰੂ ਪਹਿਲਾਂ ਗੁਰਪ੍ਰੀਤ ਸਿੰਘ ਹੁਣਾਂ ਨੇ ਕੀਤੀ ਸੀ ਦੋ ਤਿੰਨ ਜਾਣਿਆਂ ਨੇ ਮਿਲ ਕੇ, ਔਰ ਗੁਰਪ੍ਰੀਤ ਸਿੰਘ ਤੇ Bunty Bains ਆਪਸ ਦੇ ਵਿੱਚ ਦੋਸਤ ਸੀਗੇ। ਸੋ ਜਿੰਨਾ ਕੰਮ ਵਨ ਡਿਜੀਟਲ ਨੂੰ ਜਾਣਾ ਸ਼ੁਰੂ ਹੋਇਆ Bunty Bains ਹੁਣਾਂ ਦਾ ਜਾਂ ਹੋਰ ਪੰਜਾਬ ਦੇ ਗਾਇਕਾਂ ਦਾ, ਉਹ ਗੁਰਪ੍ਰੀਤ ਸਿੰਘ ਦੇ ਥਰੂ ਵਨ ਡਿਜੀਟਲ ਦੇ ਵਿੱਚ ਗਿਆ। ਤਾਂ ਵਨ ਡਿਜੀਟਲ ਦਾ ਕੰਮ ਕੀ ਹੈ, ਹੁਣ ਤੁਹਾਨੂੰ ਇਹ ਥੋੜਾ ਜਿਹਾ ਦੱਸ ਦਿੰਨੇ ਆ। ਜਦੋਂ ਕੋਈ ਵੀ ਆਰਟਿਸਟ ਆਪਣਾ ਗੀਤ ਕੱਢਦਾ ਹੈ ਤਾਂ ਉਹ ਸੀ ਐਮ ਐਸ ਤੇ ਪਾਉਂਦਾ ਹੈ। ਸੀ ਐਮ ਐਸ ਇੱਕ ਅਜਿਹੀ ਟੈਕਨੀਕ ਹੈ ਜਾਂ ਅਜਿਹਾ ਸੌਫਟਵੇਅਰ ਹੈ ਕਿ ਜਦੋਂ ਤੁਹਾਡਾ ਗਾਣਾ ਸੀ ਐਮ ਐਸ ਤੇ ਅਪਲੋਡ ਹੁੰਦਾ ਹੈ ਤਾਂ ਕੋਈ ਹੋਰ ਉਹ ਗਾਣਾ ਨਾ ਚੱਕ ਲਵੇ, ਕੋਈ ਹੋਰ ਉਹ ਗਾਣੇ ਦਾ ਨਾ ਇਸਤੇਮਾਲ ਕਰ ਲਵੇ, ਜਿਹਨੂੰ ਅਸੀਂ ਸਿੱਧੇ ਸ਼ਬਦਾਂ ਦੇ ਵਿੱਚ ਕਹਿੰਦੇ ਆ ਕਾਪੀਰਾਈਟ। ਜਦੋਂ ਕੋਈ ਗਾਣਾ ਤੁਹਾਡਾ ਹੋਰ ਕੋਈ ਯੂਜ਼ ਕਰਦਾ ਹੈ, ਜੇ ਤੁਸੀਂ ਸੀ ਐਮ ਐਸ ਤੇ ਗਾਣਾ ਪਾਇਆ ਤਾਂ ਸੀ ਐਮ ਐਸ ਧਿਆਨ ਰੱਖਦਾ ਕਿ ਤੁਹਾਡਾ ਹੋਰ ਕੋਈ ਗਾਣਾ ਯੂਜ਼ ਤਾਂ ਨਹੀਂ ਕਰ ਰਿਹਾ, ਉਹ ਸਿੱਧਾ ਫਿਰ ਉਹ ਕਾਪੀਰਾਈਟ ਕਲੇਮ ਕਰ ਦਿੰਦਾ ਹੈ। ਤਾਂ ਇਹ ਕੰਮ ਹੈ ਸਾਰਾ। ਸੋ ਇਹ ਸਿੱਧੂ ਮੂਸੇਵਾਲੇ ਦਾ ਵਨ ਡਿਜੀਟਲ ਦੇ ਨਾਲ ਲੈਣ ਦੇਣ ਸੀ, ਕੰਮਕਾਰ ਸੀਗਾ। ਸੋ ਉਹ ਇਨਕਮ ਕਿੰਨੀ ਜਨਰੇਟ ਹੋਈ ਉਹਦਾ ਪਤਾ ਨਹੀਂ ਲੱਗ ਪਾ ਰਿਹਾ, ਇਹ ਸਿੱਧੂ ਦੇ ਮਾਤਾ ਪਿਤਾ ਕਲੇਮ ਕਰ ਰਹੇ ਨੇ।
ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ Bunty Bains ਦਾ ਨਾਮ ਆਉਂਦਾ ਰਿਹਾ ਕਿ Bunty Bains ਨੇ ਹਿਸਾਬ ਕਿਤਾਬ ਨਹੀਂ ਦਿੱਤਾ, ਯਾਨੀ ਕਿ Bunty Bains ਮਿਲਾਉਣ ਵਾਲਾ ਸੀਗਾ ਸ਼ਬੀਰ ਮੋਮਨ ਹੁਣਾਂ ਦੇ ਨਾਲ। ਇਹ ਗੱਲਾਂ ਬਾਤਾਂ ਜਿਹੜੀਆਂ ਚੱਲਦੀਆਂ ਰਹੀਆਂ, ਪਰ ਫਿਲਹਾਲ ਜਿਹੜੀ ਜਾਣਕਾਰੀ ਮਿਲੀ ਹੈ ਕਿ ਸਿੱਧੂ ਦੇ ਮਾਤਾ-ਪਿਤਾ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਹੋ ਚੁੱਕਿਆ ਹੈ ਵਨ ਡਿਜੀਟਲ ਦੇ ਐਮਡੀ ਸ਼ਬੀਰ ਮੋਮਨ ਤੇ ਤੇ ਗੁਰਪ੍ਰੀਤ ਸਿੰਘ ਤੇ। ਫਿਰ ਉਸ ਤੋਂ ਬਾਅਦ Bunty Bains ਦਾ ਨਾਮ ਇਸ ਐਫ ਆਈ ਆਰ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ। ਸੋ ਹੁਣ ਸਵਾਲ ਇਹ ਹੈ ਕਿ ਜਿਹੜਾ ਰੌਲਾ Bunty Bains ਤੇ ਸਿੱਧੂ ਦੇ ਮਾਤਾ-ਪਿਤਾ ਦਾ ਚੱਲਦਾ ਸੀਗਾ, ਉਹ ਸੌਰਟ ਆਊਟ ਹੋ ਗਿਆ, ਉਹਦੇ ਉੱਪਰ ਰਾਜੀਨਾਮਾ ਹੋ ਗਿਆ, ਗੱਲਬਾਤ ਹੋ ਗਈ ਹੈ। ਇਹ ਸਵਾਲ ਜਿਹੜਾ ਉਹ ਕਾਬਲੇ ਗੌਰ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਸੁਲ੍ਹਾ ਹੋ ਚੁੱਕੀ ਹੈ, ਜਦਕਿ Bunty Bains ਕਹਿੰਦੇ ਨੇ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ, ਨਾ ਮੈਂ ਸਿੱਧੂ ਦਾ ਮੈਨੇਜਰ ਸੀ, ਨਾ ਮੈਂ ਉਹਦੇ ਅਕਾਊਂਟਸ ਮੈਨੇਜ ਕੀਤੇ, ਮੇਰਾ ਕੋਈ ਇਸ ਦੇ ਵਿੱਚ ਲੈਣਾ ਦੇਣਾ ਨਹੀਂ ਹੈ, ਮੈਂ ਸਿੱਧੀ ਗੱਲ ਸ਼ਬੀਰ ਮੋਮਨ ਦੇ ਨਾਲ ਕਰਵਾਈ ਸੀ, ਤਾਂ ਉਹਦਾ ਆਪਸੀ ਹਿਸਾਬ ਕਿਤਾਬ ਹੈ। ਤਾਂ ਹੁਣ ਇਹ ਦੇਖਣਾ ਹੋਏਗਾ ਕਿ Bunty Bains ਤੇ ਜਿਹੜੇ ਪਹਿਲਾਂ ਇਲਜ਼ਾਮ ਲੱਗੇ ਹੈ ਉਹਨਾਂ ਦਾ ਕੀ ਬਣਿਆ, ਆਪਸ ਦੇ ਵਿੱਚ ਸਿੱਧੂ ਦੇ ਮਾਤਾ-ਪਿਤਾ ਦੀ ਔਰ Bunty Bains ਦੀ ਇਹ ਸੁਲ੍ਹਾ ਹੋ ਚੁੱਕੀ ਹੈ, ਰਾਜੀਨਾਮਾ ਹੋ ਚੁੱਕਿਆ ਜਾਂ ਨਹੀਂ, ਕਿਉਂਕਿ ਫਿਲਹਾਲ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਸ ਐਫ ਆਈ ਆਰ ਦੇ ਵਿੱਚੋਂ Bunty Bains ਦਾ ਨਾਮ ਬਾਹਰ ਕੱਢਿਆ ਗਿਆ ਹੈ, ਉਸ ਐਫ ਆਈ ਆਰ ਦੇ ਵਿੱਚ Bunty Bains ਦਾ ਨਾਮ ਸ਼ਾਮਲ ਨਹੀਂ ਹੈ। ਸੋ ਇਹ Sidhu Moosewala ਮਾਮਲੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਸਿੱਧੂ ਦੇ ਮਾਤਾ-ਪਿਤਾ ਦੇ ਬਿਆਨਾਂ ਦੇ ਆਧਾਰ ਤੇ ਵਨ ਡਿਜੀਟਲ ਦੇ ਐਮਡੀ ਸ਼ਬੀਰ ਮੋਮਨ ਤੇ ਗੁਰਪ੍ਰੀਤ ਸਿੰਘ ਦੇ ਉੱਪਰ ਐਫ ਆਈ ਆਰ ਜਿਹੜੀ ਹੈ ਉਹ ਦਰਜ ਕਰ ਦਿੱਤੀ ਗਈ ਹੈ।